ਵਿਧਾਇਕਾ ਅਰੁਣਾ ਚੌਧਰੀ ਵੱਲੋਂ ਥਾਣਾ ਚੌਂਕ ਦਾ ਨਾਮ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਨਾਂ ਤੇ ਐਲਾਨਣ ਤੋਂ ਬਾਅਦ ਸਿੱਖ ਸੰਗਤਾਂ 'ਚ ਖੁਸ਼ੀ ਦੀ ਲਹਿਰ। ਸਿੱਖ ਸੰਗਤਾਂ ਵੱਲੋਂ ਵੱਡੀ ਗਿਣਤੀ 'ਚ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੂੰ ਸਿਰੋਪਾ ਪਾ ਕੇ ਕੀਤਾ ਗਿਆ ਸਨਮਾਨਿਤ। ਵਿਧਾਇਕਾ ਅਰੁਣਾ ਚੌਧਰੀ ਵੱਲੋਂ ਅੱਜ ਨਗਰ ਕੌਂਸਲ ਦੀਨਾਨਗਰ ਦੀ ਸਹਿਮਤੀ ਨਾਲ ਇੱਕ ਮੀਟਿੰਗ ਦੌਰਾਨ ਥਾਣਾ ਚੌਂਕ ਦਾ ਨਾਂ ਬਾਬਾ ਸ਼੍ਰੀ ਚੰਦ ਜੀ ਦੇ ਨਾਮ ਤੇ ਰੱਖਣ ਤੇ ਮੋਹਰ ਲਗਾ ਦਿੱਤੀ ਹੈ, ਜਿਸ ਕਾਰਨ ਹਲਕੇ ਦੀਆਂ ਸਮੂਹ ਸੰਗਤਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਪਿਛਲੇ ਕਈ ਦਿਨਾਂ ਤੋਂ ਭਖ ਰਹੇ ਇਸ ਮੁੱਦੇ ਤੇ ਹੁਣ ਅਮਨ ਚੈਨ ਵਾਲੀ ਸਥਿਤੀ ਬਣ ਗਈ ਹੈ। ਇਸ ਮੌਕੇ ਤੇ ਸਮੂਹ ਸਿੱਖ ਸੰਗਤਾਂ ਵੱਲੋਂ ਜਿੱਥੇ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਦਾ ਧੰਨਵਾਦ ਕੀਤਾ ਹੈ, ਉੱਥੇ ਹੀ ਉਹਨਾਂ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਦੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ ਅਤੇ ਉਹਨਾਂ ਨੂੰ ਸਿਰੋਪਾ ਪਾ ਕੇ ਸਨਮਾਨਿਤ ਵੀ ਕੀਤਾ।
ਕਿਹਾ, ਮੈਂ ਕਿਹਾ ਜੇ ਮੇਰੇ ਬਾਪ ਦੇ ਨਾਂ ਦਾ ਬਣਿਆ ਦਾ ਗੇਟ ਬਾਬੇ ਸ਼੍ਰੀ ਚੰਦ ਦੇ ਨਾਂ ਦੇ ਉੱਤੇ ਚਲੇ ਜਾਏ ਤੇ ਮੈਂ ਤੇ ਧੰਨ ਭਾਗ ਨੇ ਮੇਰੇ।
ਬਿਲਕੁਲ, ਬਿਲਕੁਲ।
ਮੈਂ ਹੱਥ ਖੜ੍ਹੇ ਕਰਤੇ, ਠੀਕ ਹੈ। ਅੱਜ ਵੀ ਜੇ, ਹੁਣ ਵੀ ਮੇਰੀ ਇੰਟੈਂਸ਼ਨ ਕੀ ਸੀ ਕਿ ਦੀਨਾਨਗਰ ਦੇ ਵਿੱਚ ਅੱਜ ਤੱਕ ਇਹ ਜਿੰਨਾ ਵੱਡਾ ਪ੍ਰੋਜੈਕਟ ਆਇਆ, ਇਹ 45-50 ਕਰੋੜ ਰੁਪਏ ਦਾ, ਇਹ ਨਾ ਪਹਿਲਾਂ ਕਦੇ ਆਇਆ ਤੇ ਨਾ ਹੀ ਆਉਣ ਵਾਲੇ ਯੁੱਗ ਦੇ ਵਿੱਚ ਆਣਾ ਦੀਨਾਨਗਰ ਸਿੰਗਲ ਪ੍ਰੋਜੈਕਟ। ਮੈਂ ਕਿਹਾ ਇਹ ਬਾਬਾ ਸਾਹਿਬ ਦੇ ਨਾਂ ਦੇ ਉੱਤੇ ਰੱਖ ਦਿੰਦੇ ਆ ਪੁਲ ਦਾ ਨਾਂ, ਜਿਵੇਂ ਅੰਮ੍ਰਿਤਸਰ ਭੰਡਾਰੀ ਪੁਲ ਹੈ, ਅੱਜ ਤੱਕ ਉਹ ਭੰਡਾਰੀ ਬਣਾ ਕੇ ਗਿਆ, ਅੱਜ ਤੱਕ ਨਾਂ ਚੱਲਦਾ ਪਿਆ। ਮੈਂ ਕਿਹਾ ਬਾਬੇ ਸ੍ਰੀ ਚੰਦ ਦੇ ਨਾਂ ਦੇ ਪੁਲ ਤੇ ਇਹ ਛੋਟਾ ਜਿਹਾ ਜਿਹੜਾ ਇਹਨਾਂ ਦੀ ਡਿਮਾਂਡ ਸੀ ਵੀ ਇਹ ਤੁਸੀਂ ਸਾਡੇ ਨਾਂ ਤੇ ਰੱਖ ਦਿਓ, ਮੈਂ ਕਿਹਾ ਰੱਖਤਾ। ਜੇ ਮੇਰੇ ਉਦੋਂ ਦਿਮਾਗ ਦੇ ਵਿੱਚ ਹੁੰਦਾ ਜਾਂ ਤੁਸੀਂ ਮੈਨੂੰ ਕਹਿ ਦਿੰਦੇ, ਲੋੜ ਹੀ ਨਹੀਂ ਇੰਨਾ ਕਹਿਣ ਦੀ ਯਾਰ। ਬਾਬੇ ਸ੍ਰੀ ਚੰਦ ਨੂੰ ਅਸੀਂ ਸਮਰਪਿਤ ਹਾਂ, ਅਸੀਂ ਨਤਮਸਤਕ ਹਾਂ।
ਪ੍ਰਵਾਨਗੀ ਦੇ ਦਿੱਤੀ, ਬਹੁਤ ਖੁਸ਼ੀ ਹੈ ਜੀ।
ਹਾਂ, ਮੈਂ ਪਹਿਲੀ ਵਾਰੀ ਜਦੋਂ ਜਿੱਤ ਕੇ ਗਏ ਆ, ਇਹ ਆਪਣਾ ਸੁੱਖੀ ਰੰਧਾਵਾ ਜਦੋਂ ਜਿੱਤਿਆ ਸੀ ਗਏ ਆ, ਮੈਨੇਜਰ ਸਾਹਿਬ ਨੇ ਕਿਹਾ, ਕਹਿੰਦੇ ਜੀ ਸੰਗਤਾਂ ਬੜੀਆਂ ਆਉਂਦੀਆਂ ਤੇ ਰਸ਼ ਬਹੁਤ ਹੋ ਜਾਂਦਾ, ਤੇ ਤੁਸੀਂ ਨਾ ਇੱਕ ਉੱਥੋਂ ਜਿਹੜਾ ਧੁੱਸੀ ਨੂੰ ਸਿੱਧਾ ਹੀ ਨੌਸ਼ਹਿਰੇ ਨੂੰ ਤੇ ਨੌਸ਼ਹਿਰੇ ਤੋਂ ਹੈੱਡ ਵਰਕਸ ਨੂੰ, ਹਾਂਜੀ, ਧੁੱਸੀ ਦੇ ਉੱਤੇ ਉੱਤੇ ਸੜਕ ਬਣਾ ਦਿਓ, ਦੋ ਹੋ ਜਾਣਗੀਆਂ ਤੇ ਸਾਡਾ ਰਸ਼ ਘਟ ਜਾਏਗਾ। ਉਸੇ ਵੇਲੇ ਉੱਥੋਂ ਮੈਂ ਐਕਸੀਅਨ ਨੂੰ ਫੋਨ ਕੀਤਾ, ਅੱਜ ਕੱਲ੍ਹ ਉਹ ਐਸਈ ਹੈ। ਮੈਂ ਕਿਹਾ ਬੋਲ ਐਸਟੀਮੇਟ ਕਿੰਨਾ ਬਣਦਾ? ਉਹਨੇ ਮਾਈਨਸ ਪਲੱਸ ਕਰਕੇ ਕਹਿੰਦਾ ਜੀ 32,16,000 ਰੁਪਇਆ ਲੱਗੇਗਾ। ਮੈਂ ਮੈਨੇਜਰ ਸਾਹਿਬ ਨੂੰ ਉੱਥੇ ਹੀ ਕਹਿ ਤਾ, ਮੈਂ ਕਿਹਾ ਜੀ ਤੁਹਾਡੀ ਸੜਕ ਬਣੇਗੀ।
ਮਨਜ਼ੂਰੀ ਦੇ ਦਿਓ, ਸੰਗਤਾਂ ਦਾ ਹੀ ਗੇਟ ਖੜ੍ਹਾ ਕਰ
ਚਲੋ।
ਜਿਹੜੀ ਤੁਸੀਂ ਇੱਕ ਮੰਗ ਰੱਖੀ ਸੀ ਬੜੀ ਵਧੀਆ ਵੀ ਬਾਬੇ ਸ੍ਰੀ ਚੰਦ ਜੀ ਦਾ ਥਾਣਾ ਚੌਂਕ ਹੋਣਾ ਚਾਹੀਦਾ, ਉਹ ਸ਼੍ਰੀਮਤੀ ਅਰੁਣਾ ਚੌਧਰੀ ਵੱਲੋਂ ਮਨਜ਼ੂਰ ਕਰ ਲਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਧੰਨ ਧੰਨ ਬਾਬਾ ਨਾਭਾ ਦਾਸ ਜੀ ਗੋਸਵਾਮੀ, ਸਾਰੀ ਸੰਗਤ ਨੂੰ, ਇਲਾਕੇ ਦੀ ਸੰਗਤ ਨੂੰ ਮੇਰੇ ਵੱਲੋਂ ਕੋਟਨ ਕੋਟਨ ਪ੍ਰਣਾਮ। ਅੱਜ ਧੰਨ ਧੰਨ ਬਾਬਾ ਨਾਭਾ ਦਾਸ ਜੀ ਦਾ ਇਹ ਜੋ ਨਗਰ ਕੀਰਤਨ ਜਾ ਰਿਹਾ, ਸ਼ੋਭਾ ਯਾਤਰਾ ਜਾ ਰਹੀ ਆ। ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ ਵਧਾਈ ਦੇਣਾ ਤੇ ਦੂਜੀ ਵਧਾਈ ਮੈਂ ਇਲਾਕੇ ਦੇ ਜਿਹੜੇ ਸਾਡੇ ਸਿਆਸੀ ਲੋਕ ਨੇ ਉਹਨਾਂ ਨੂੰ ਦੇਣਾ, ਜਿਨ੍ਹਾਂ ਨੇ ਬੜੀ ਸੂਝ-ਬੂਝ ਨਾਲ ਧੰਨ ਧੰਨ ਬਾਬਾ ਸ੍ਰੀ ਚੰਦ ਦੇ ਚੌਂਕ ਨੂੰ ਸ੍ਰੀ ਚੰਦ ਦਾ ਚੌਂਕ, ਸਾਡੀਆਂ ਜਿਹੜੀਆਂ ਆਸਥਾ ਜੁੜੀਆਂ ਸੀ ਉਹਨਾਂ ਨੂੰ ਬੂਰ ਪਾਇਆ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਔਰ ਦੂਜਾ ਬਾਬਾ ਨਾਭਾ ਦਾਸ ਜੀ ਚੌਂਕ ਔਰ ਧੰਨ ਧੰਨ ਗੁਰੂ ਰਵਿਦਾਸ ਜੀ ਚੌਂਕ, ਇਹ ਸਾਰੀਆਂ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ, ਕਿਉਂਕਿ ਸਾਡੀ ਆਸਥਾ ਜੁੜੀ ਹੈ ਇਹਨਾਂ ਪ੍ਰਤੀ। ਇਹ ਬਹੁਤ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇਹ ਕਾਰਜ ਨੂੰ ਸਿਰੇ ਚਾੜ੍ਹਿਆ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ ਵੀ। ਔਰ ਅੱਜ ਅਸੀਂ ਇੱਥੇ ਧੰਨ ਧੰਨ ਗੋਸਵਾਮੀ ਨਾਭਾ ਦਾਸ ਜੀ ਦੀ ਜਿਹੜੀ ਸ਼ੋਭਾ ਯਾਤਰਾ ਹੈ, ਉਹਨਾਂ ਵਾਸਤੇ ਮਿੱਠੀ ਤੇ ਲੂਣੀ ਲੱਸੀ ਦਾ ਲੰਗਰ ਲਾਇਆ ਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਲੰਗਰ ਛਕ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।